ਸਕਦਾ ਤਾਂ ਅਸੀਂ ਤੁਰੰਤ ਹੱਲ ਕਰਾਂਗੇ। ਜੇ ਬਾਈ ਚਾਂਸ ਸਾਡੇ ਵੱਸ ਤੋਂ ਬਾਹਰ ਹੁੰਦੀ ਹੋਈ ਤਾਂ ਅਸੀਂ ਹੈੱਡ ਆਫਿਸ ਨਾਲ ਤਾਲਮੇਲ ਕਰਕੇ ਸਹੂਲਤਾਂ ਅਸੀਂ ਵਧੀਆ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਾਂਗੇ। ਦੂਜਾ ਜਿਹੜਾ ਸਾਡੀ ਪ੍ਰਾਇਓਰਟੀ ਆ, ਉਹ ਹੋਏਗੀ ਸਫਾਈ। ਸ਼ਹਿਰ ਦੀ ਸਫਾਈ, ਜਿੰਨੇ ਸਾਡੇ ਸ਼ਹਿਰ ਪੈਂਦੇ ਨੇ ਬਠਿੰਡੇ ਜ਼ਿਲ੍ਹੇ ਦੇ, ਉਹਨਾਂ ਦੀ ਸੈਨੀਟੇਸ਼ਨ, ਉਹਨਾਂ ਦੀ ਸਫਾਈ, ਉਹ ਸਾਡਾ ਇੱਕ ਹੋਰ ਪ੍ਰਾਇਓਰਟੀ ਰਹੂਗੀ। ਤੇ ਉਸ ਤੋਂ ਅਗਲੀ ਜੇ ਪ੍ਰਾਇਓਰਟੀ ਦੇਖੀਏ ਤਾਂ ਲੋਕਾਂ ਦੀ ਸਿਹਤ ਦਾ ਖਿਆਲ ਰੱਖਣਾ, ਜਿਹੜੀਆਂ ਆਮ ਵਿਅਕਤੀ ਜਿਹੜਾ ਹੈਗਾ, ਜਿਹੜਾ ਕਿ ਮਹਿੰਗੇ ਇਲਾਜ ਨਹੀਂ ਕਰਾ ਸਕਦਾ ਜਾਂ ਜਿਹਦੀ ਪਹੁੰਚ ਤੋਂ ਬਾਹਰ ਹੋਵੇ, ਕੋਸ਼ਿਸ਼ ਕਰਾਂਗੇ ਵੀ ਸਰਕਾਰੀ ਜਿਹੜੇ ਸਾਡੇ ਹਸਪਤਾਲ ਨੇ ਜਾਂ ਹੋਰ ਨੇ, ਕੋਈ ਕਮੀਆਂ ਹੈਗੀਆਂ ਨੇ ਜਿਨ੍ਹਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਦੂਰ ਕਰਨ ਦੀ। ਫਿਰ ਅਗਲਾ ਜਿਹੜਾ ਪ੍ਰਾਇਓਰਟੀ ਸਾਡੇ ਬੱਚਿਆਂ ਦੀ ਪੜ੍ਹਾਈ ਹੈ, ਸਕੂਲ ਨੇ। ਸਕੂਲਾਂ ਦੇ ਵਿੱਚ ਪਿੱਛੇ ਬਹੁਤ, ਮੈਂ ਸਕੂਲ ਐਜੂਕੇਸ਼ਨ ਦੇ ਵਿੱਚੋਂ ਆਇਆ, ਪੂਰੇ ਇੰਡੀਆ ਦੇ ਵਿੱਚ ਸਾਡਾ ਪੰਜਾਬ ਪਹਿਲੇ ਨੰਬਰ ਤੇ ਆਇਆ। ਸਕੂਲਾਂ ਦੀ ਬਾਊਂਡਰੀ ਵਾਲ, ਉਹਨਾਂ ਦੇ ਬਾਥਰੂਮ, ਉਹਨਾਂ ਦੇ ਕਮਰੇ ਤੇ ਬਹੁਤ ਥਾਵਾਂ ਤੇ ਪੂਰਤੀ ਹੋ ਗਈ ਹੈ। ਜਿੱਥੇ ਰਹਿ ਗਈ ਹੈ, ਉਹ ਵੀ ਸਾਡਾ ਜਿਹੜਾ ਟੀਚਾ ਹੈਗਾ ਪੂਰਾ ਕਰਾਂਗੇ। ਫਿਰ ਅਗਲਾ ਜੇ ਪ੍ਰਾਇਓਰਟੀ ਦੇਖੀਏ ਤਾਂ ਬੱਚਿਆਂ ਦੀ ਸਿਹਤ ਹੈ। ਬੱਚਿਆਂ ਨਹੀਂ, ਰੈਦਰ ਸਾਰੇ ਜਿਹੜੇ ਸਾਡੇ ਬਠਿੰਡੇ ਸ਼ਹਿਰ ਦੇ ਨਿਵਾਸੀ ਨੇ, ਉਹਨਾਂ ਦੀ ਸਿਹਤ ਬਾਰੇ, ਖੇਡਾਂ ਬਾਰੇ, ਸਪੋਰਟਸ ਹੈ। ਅਸੀਂ ਪਹਿਲਾਂ ਮੁਹਿੰਮ ਚਲਾਈ ਸੀ ਫਿਰੋਜ਼ਪੁਰ ਵਿਖੇ, ਖੇਡ ਮੈਦਾਨ ਹਰ ਪਿੰਡ ਦੀ ਪਛਾਣ ਜਾਂ ਇੱਕ ਪਿੰਡ ਇੱਕ ਮੈਦਾਨ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਹਰ ਪਿੰਡ ਦੇ ਵਿੱਚ ਇੱਕ ਗਰਾਊਂਡ ਹੋਵੇ।
ਹੁਣ ਸਰ, ਅਗਲਾ ਸੀਜ਼ਨ ਜਿਹੜਾ ਪੈਡੀ ਦਾ ਆ, ਹਰ ਵਾਰੀ ਪ੍ਰੋਬਲਮ ਆਉਂਦੀ ਹੈ ਝੋਨੇ ਨੂੰ ਲੈ ਕੇ, ਉਹਦੀ ਪ੍ਰੋਕਿਉਰਮੈਂਟ ਦੀ।
ਹਾਂਜੀ, ਹਾਂ।
ਹਾਂਜੀ। ਉਸ ਤੋਂ ਬਾਅਦ ਜਿਹੜਾ ਅੱਗ ਲਾ ਕੇ ਜਿਹੜਾ ਝੋਨਾ ਤਾਂ ਉਸ ਨੂੰ ਅਸੀਂ ਕਿਵੇਂ ਜਿਹੜਾ ਸੋਲਵ ਕਰਾਂਗੇ?
ਸਟਬਲ ਬਰਨਿੰਗ ਦੀ। ਹਾਂਜੀ।
ਪਿਛਲੇ ਡਿਪਟੀ ਕਮਿਸ਼ਨਰ ਸਾਹਿਬ ਨੇ ਬਹੁਤ ਲੰਬਾ ਸੰਘਰਸ਼ ਕੀਤਾ ਇਸ ਮਾਮਲੇ ਨੂੰ ਲੈ ਕੇ, ਲੇਕਿਨ ਤੁਹਾਡੀ ਕੀ ਪੋਜੀਸ਼ਨ ਹੈ?
ਦੇਖੋ, ਉਹੀ ਫਿਰ ਪੁਰਾਣਾ ਐਕਸਪੀਰੀਅੰਸ ਤੁਹਾਨੂੰ ਅੱਗੇ ਕੰਮ ਆਉਂਦਾ ਹੁੰਦਾ। ਬਾਈ ਚਾਂਸ ਤੁਸੀਂ ਗੱਲ ਛੇੜ ਲਈ, ਮੇਰਾ ਮੋਬਾਈਲ। ਫਿਰੋਜ਼ਪੁਰ ਦੇ ਵਿੱਚ ਅਸੀਂ ਪਿਛਲੇ 2 ਸਾਲ, ਮੈਂ ਦੋ ਸੀਜ਼ਨ ਉੱਥੇ ਕੱਟ ਕੇ ਆਇਆ, ਅਸੀਂ 70% ਜਿਹੜੀ ਆ ਉਹ ਸਟਬਲ ਬਰਨਿੰਗ ਨੂੰ ਘੱਟ ਕੀਤਾ। ਉਹ ਇਕੱਲਾ ਡੀਸੀ ਨਹੀਂ ਕਰ ਸਕਦਾ। ਉਹਦੇ 'ਚ ਤੁਹਾਡੇ ਸਾਰਿਆਂ ਦਾ ਸਾਥ ਲਿਆ ਅਸੀਂ, ਜਿਹੜੇ ਲੋਕਾਂ ਨੂੰ ਜਾਗਰੂਕ ਕੀਤਾ ਤੇ ਅਸੀਂ ਪਰਸਨਲ ਐਫਰਟ ਦੇ ਨਾਲ ਇੱਕ ਮੈਂ ਤੁਹਾਨੂੰ ਸ਼ਾਇਦ ਹੁਣੇ ਸੌਂਗ ਹੀ ਤੁਹਾਨੂੰ ਆਪਾਂ ਗੱਲ ਛੇੜੀ ਆ, ਇਹ ਮੇਰਾ ਪਰਸਨਲ ਐਫਰਟ ਸੀ ਜਿਹੜਾ ਅਸੀਂ ਕੀਤਾ ਉੱਥੇ, ਤੁਹਾਨੂੰ ਮੈਂ ਸਾਰਿਆਂ ਨੂੰ ਸ਼ੇਅਰ ਕਰਨਾ ਚਾਹਾਂਗਾ। ਬੜਾ ਇਸੇ ਤਰ੍ਹਾਂ ਹੀ ਲੋਕਾਂ ਨੂੰ ਜਾਗਰੂਕ, ਦੇਖੋ, ਧੱਕੇ ਨਾਲ ਨਹੀਂ ਤੁਸੀਂ ਕੁਝ ਕਰ ਸਕਦੇ, ਲੋਕਾਂ ਨੂੰ ਸਿਰਫ ਤੁਸੀਂ ਜਾਗਰੂਕ ਕਰਨਾ ਤੇ ਉਹ ਜਾਗਰੂਕਤਾ ਦੇ ਨਾਲ ਹੀ ਇੱਕ ਬੰਦ ਕਰ ਦੇਣਾ।
ਬੰਦ ਕਰ ਦੇ।
ਤੁਹਾਡਾ ਹੀ ਮਤਲਬ, ਨਹੀਂ, ਨਹੀਂ, ਕੋਈ ਗੱਲ ਨਹੀਂ। ਇਹ ਅਸੀਂ ਸੌਂਗ ਬਣਵਾਇਆ ਸੀ।